ਜਿਹੜਾ ਬਰਿਆਰ ਸਾਹਿਬ ਨੂੰ ਆਪਾਂ ਦੇ ਰਹੇ ਹਾਂ। ਬੋਲੇ ਸੋ ਨਿਹਾਲ। ਹੁਣ ਬੇਨਤੀ ਕਰਾਂਗਾ ਵੀ ਤੁਸੀਂ
ਬਾਬਾ ਜੀ, ਇੱਧਰ ਨੂੰ।
ਆ ਜਾਓ। ਇਹ ਤੋਂ ਆਓ ਜੀ, ਉਹ ਲਾਈਨ ਬਣੀ ਆਓ ਜੀ, ਦੂਰ ਜੀ ਤੋਂ। ਲੈਣ ਵਾਲੇ ਬੇਸ਼ੱਕ ਤੁਸੀਂ ਲੈ ਕੇ ਜਾਓ। ਮੰਗਪ੍ਰੀਤ ਸਿੰਘ ਡੇਹੜ ਤੋਂ, ਗੁਰਮੀਤ ਸਿੰਘ ਜੀ ਅਠਵਾਲ, ਧਰਮ ਸਿੰਘ ਜੀ ਭੁੱਲਰ, ਨਰਿੰਦਰ ਸਿੰਘ ਜੀ ਸਾਧਾਂਵਾਲੀ, ਲਖਵਿੰਦਰ ਸਿੰਘ ਜੀ ਪੱਖੋਕੇ ਟਾਹਲੀ ਸਾਹਿਬ, ਹਰਭਜਨ ਸਿੰਘ ਸ਼ਕਰੀ। ਇਹ ਜਾਣਨਾ ਵੀ ਸਿੰਘ, ਤੁਹਾਡੇ ਸਾਰਿਆਂ ਦੀ ਫੋਟੋ ਹੋਣੀ ਆ। ਜੋਗਿੰਦਰ ਸਿੰਘ ਜੀ ਧਪਾਲਾ, ਸੂਰਤ ਮੱਲੀ, ਨਿਰੰਜਨ ਸਿੰਘ ਢਿਲਵਾਂ, ਪਲਵਿੰਦਰ ਸਿੰਘ ਢਿਲਵਾਂ, ਵਿਰਸਾ ਸਿੰਘ ਡੱਬੋਲੀ, ਸੁਰਜੀਤ ਸਿੰਘ ਜੀਵਨ ਨੰਗਲ, ਬਲਜੀਤ ਸਿੰਘ ਸ਼ਿਕਾਰ, ਸੁਰਜੀਤ ਸਿੰਘ ਸ਼ਿਕਾਰ, ਲਖਵੀਰ ਸਿੰਘ ਸ਼ਿਕਾਰ, ਅਵਤਾਰ ਸਿੰਘ ਸ਼ਿਕਾਰ, ਲਖਵਿੰਦਰ ਸਿੰਘ ਪੁਲ ਪੁਖਤਾ।
ਉੱਥੇ ਬੜਾ ਗੁਲਸ਼ਨ।
ਚਲੋ, ਬਾਈਟ ਕਰੋ।
ਬੋਲੋ, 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 ਖੁੱਲਿਆ, ਖੁੱਲਿਆ। ਕਰਾ ਰਹੇ, ਕਿਸ ਸੰਬੰਧ ਚ ਕਰਾ ਤੁਸੀਂ?
ਅੱਜ ਮੈਂ ਪਹਿਲਾਂ ਤਾਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਜਿਹੜੇ ਸਾਡੇ ਕੋਲੇ ਆਏ ਆ, ਤੇ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਬੀਰ ਸਿੰਘ ਘੁੰਮਣ, ਜਨਰਲ ਸੈਕਟਰੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ। ਅੱਜ ਦਾ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਇਹ ਇਲਾਕਾ ਕੁਦਰਤੀ ਕਰੋਪੀ ਦੇ ਮਾਰੇ ਹੇਠ ਆਇਆ ਸੀਗਾ, ਬਹੁਤ ਸੇਵਾ ਕੀਤੀ ਹੈ ਲੋਕਾਂ ਨੇ, ਬਹੁਤ ਸਾਰੇ ਸੱਜਣਾਂ ਨੇ, ਦੇਸ਼ ਵਿਦੇਸ਼ ਤੋਂ ਬੜੀ ਸੇਵਾ ਹੋਈ ਹੈ। ਸਾਰੇ ਪੱਖ ਨੂੰ ਪੂਰਦਿਆਂ ਹੋਇਆਂ ਅਸੀਂ ਇਹ ਲੋਕਾਂ ਦੀ ਸੇਵਾ ਕਰਕੇ ਥੋੜ੍ਹੀ ਰਾਹਤ ਦੇਣ ਦਾ ਕੋਸ਼ਿਸ਼ ਕੀਤੀ ਹੈ। ਅੱਜ ਦਾ ਇਹ ਵਿਸ਼ੇਸ਼ ਸਮਾਗਮ ਜਿਹੜਾ ਹੈ, ਇਹ ਸਰਦਾਰ ਸੁਖਦੇਵ ਸਿੰਘ ਜੀ ਵਿਰਕ, ਬ੍ਰਿਸਬੇਨ ਆਸਟ੍ਰੇਲੀਆ ਤੋਂ, ਉਹਨਾਂ ਦੇ ਸੱਜਣਾਂ ਨੇ, ਸਰਦਾਰ ਬਰਿਆਰ ਸਿੰਘ ਦੇ ਰਿਸ਼ਤੇਦਾਰ ਨੇ, ਬਰਿਆਰ ਸਾਹਿਬ ਦੇ, ਸ਼ਾਮਪੁਰਾ ਸਾਹਿਬ ਦੇ ਰਿਸ਼ਤੇਦਾਰ ਨੇ, ਉਹਨਾਂ ਨੇ ਮਿਹਨਤ ਕਰਕੇ ਆਪਣੀ ਕਿਰਤ ਕਮਾਈ ਚੋਂ ਇੱਥੇ ਸਾਨੂੰ ਕੁਝ ਮਾਇਆ ਭੇਜੀ ਸੀ ਤੇ ਮਾਇਆ ਨਿਰੋਲ ਗ੍ਰੰਥੀ ਸਿੰਘਾਂ ਵਾਸਤੇ। ਅਸੀਂ ਇਹ ਫੈਸਲਾ ਕੀਤਾ ਹੈ ਕਿ ਗ੍ਰੰਥੀ ਸਿੰਘ ਜਿਹੜੇ ਕੌਮ ਦੀ ਰੀੜ੍ਹ ਦੀ ਹੱਡੀ ਆ, ਇਹ ਗ੍ਰੰਥੀ ਸਿੰਘਾਂ ਤੋਂ ਹੀ ਸਾਡਾ ਕੌਮ ਦਾ ਜਿਹੜਾ ਪੱਖ ਚੱਲਦਾ ਹੈ। ਅਸੀਂ ਇਹ ਸਾਰਾ ਫੈਸਲਾ ਪਾਰਟੀ ਵੱਲੋਂ ਕਰਕੇ ਅੱਜ 145 ਡੇਰਾ ਬਾਬਾ ਨਾਨਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕੇ ਦੇ ਇਹ ਜਿਹੜੇ ਮੈਂਬਰ ਸੀ, ਇਹ ਗ੍ਰੰਥੀ ਸਿੰਘ ਸੀ, ਉਹਨਾਂ ਨੂੰ ਸੱਦਿਆ ਸੀ ਤੇ ਆਪਣੇ ਵੱਲੋਂ ਉਪਰਾਲਾ ਕੀਤਾ ਹੈ ਕਿ ਤੁੱਛ ਜਿਹੀ ਸੇਵਾ ਕਰਕੇ ਉਹਨਾਂ ਦੇ ਜਿਹੜਾ ਪਿਛਲੇ ਸਮੇਂ ਤੋਂ ਉਹਨਾਂ ਦੀ ਬੱਚਿਆਂ ਦੀਆਂ ਫੀਸਾਂ ਨਹੀਂ ਤਰ ਰਹੀਆਂ, ਉਹ ਆਪਣਾ ਨਿਰਵਾਹ ਕਰ ਸਕਣ। ਇਸ ਵਾਸਤੇ ਅਸੀਂ ਅੱਜ ਉਪਰਾਲਾ ਕੀਤਾ।
ਜੀ ਸੰਤ ਸਾਹਿਬ ਜੀ, ਅੱਜ ਜਿਹੜਾ ਗ੍ਰੰਥੀ ਸਿੰਘਾਂ ਨੂੰ ਜਿਹੜੀ ਅੱਜ ਮਾਇਕ ਸਹਾਇਤਾ ਦਿੱਤੀ ਉਸ ਬਾਰੇ।
ਹਾਂਜੀ। ਹਾਂਜੀ, ਸਭ ਤੋਂ ਪਹਿਲਾਂ ਤੇ ਗੁਰੂ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਰਮ ਮਿੱਤਰ ਭਰਾ ਸਾਡੇ ਸੁਖਦੇਵ ਸਿੰਘ ਆਸਟ੍ਰੇਲੀਆ ਤੋਂ ਕੁਝ ਮਾਇਆ ਉਹਨਾਂ ਦੇ ਸਾਥੀਆਂ ਨੇ ਭੇਜੀ ਸੀ, ਜਿਹੜੇ ਕਿ ਗੁਰੂ ਘਰ ਦੇ ਵਜ਼ੀਰਾਂ ਨੂੰ, ਗ੍ਰੰਥੀ ਸਿੰਘਾਂ ਨੂੰ ਅਸੀਂ ਵੰਡੀ ਆ। ਯਤਨ ਕੀਤਾ ਥੋੜ੍ਹਾ ਬਹੁਤਾ ਤਿਲ ਫੁੱਲ ਜਿਹੜਾ ਉਹਨਾਂ ਤੱਕ ਪਹੁੰਚ ਜਾਵੇ, ਕਿਉਂਕਿ ਇਹ ਇਲਾਕਾ ਤੁਹਾਨੂੰ ਪਤਾ ਹੜ੍ਹ ਪ੍ਰਭਾਵਿਤ ਬਹੁਤ ਹੋਇਆ ਔਰ ਬੜਾ ਮਾਲੀ ਨੁਕਸਾਨ ਹੋਇਆ ਲੋਕਾਂ ਦਾ। ਉਹਦੇ ਤਹਿਤ ਅਸੀਂ ਇਹ ਅੱਜ ਛੋਟਾ ਜਿਹਾ ਉਪਰਾਲਾ, ਸਰਦਾਰ ਅਮਰੀਕ ਸਿੰਘ ਸ਼ਾਹਪੁਰ ਮੇਰੇ ਵੀਰ ਆ ਬੈਠੇ ਨੇ ਨਾਲ, ਬਰਿਆਰ ਸਾਹਿਬ, ਸਰਦਾਰ ਕਸ਼ਮੀਰ ਸਿੰਘ ਤੇ ਜਫਰਵਾਲ ਸਾਹਿਬ, ਮੰਝਪੁਰ ਸਾਹਿਬ, ਘੁੰਮਣ ਸਾਹਿਬ ਨੇ ਪਹਿਲਾਂ ਹੀ ਤੁਹਾਨੂੰ ਦੱਸ ਦਿੱਤਾ। ਤੇ ਸਰਦਾਰ ਅਮਰੀਕ ਸਿੰਘ ਸ਼ਾਹਪੁਰ ਨੇ ਖਾਸ ਕਰਕੇ ਅਸੀਂ ਉਹਨਾਂ ਦੇ ਧੰਨਵਾਦੀ ਆ, ਜਿਨ੍ਹਾਂ ਨੇ ਗ੍ਰੰਥੀ ਸਿੰਘਾਂ ਦੀ ਲਿਸਟ ਬਣਾ ਕੇ ਤੇ ਥੋੜ੍ਹਾ ਜਿਹਾ ਅਸੀਂ ਇਹ ਤਿਲ ਫੁੱਲ ਭੇਟਾ ਕਰਨ ਦਾ ਯਤਨ ਕੀਤਾ। ਇਹ ਬਹੁਤ ਮਾਮੂਲੀ ਜਿਹਾ ਆ, ਪਰ ਫਿਰ ਵੀ ਅਸੀਂ ਉਹਨਾਂ ਦੇ ਮਾਣ ਸਤਿਕਾਰ 'ਚ ਜੋ ਵੀ ਕਰ ਸਕੇ ਆ, ਜੋ ਵੀ ਬਾਹਰੋਂ ਮਾਇਆ ਆਈ ਸੀ, ਉਹ ਅੱਜ ਅਸੀਂ ਵੰਡਣ ਵਾਸਤੇ ਆਏ।
ਤੇ ਮੇਰੇ ਤੋਂ ਪਹਿਲਾਂ ਜਿਹੜੇ ਮੇਰੇ ਸਾਥੀਆਂ ਨੇ ਦੱਸਿਆ ਹੈ ਕਿ ਇਹ ਜੋ ਅੱਜ ਦਾ ਇਹ ਉਪਰਾਲਾ ਕੀਤਾ ਗਿਆ ਹੈ ਔਰ ਇਹ ਸਾਰੀ ਸਾਡੀ ਟੀਮ ਨੇ ਜੋ ਸਲਾਹ ਕਰਕੇ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਵਿੱਚ ਇੱਥੇ ਕੁਦਰਤੀ ਕਰੋਪੀ ਹੋਈ, ਉਹਦੇ ਵਿੱਚ ਹੜ੍ਹ ਪੀੜਤ ਉਹਨਾਂ ਦੇ ਲਈ ਰਾਸ਼ਨ, ਪੱਠੇ, ਜੋ ਜੋ ਵੀ ਸਮੱਗਰੀਆਂ ਆਈਆਂ, ਪਰ ਇਹ ਗ੍ਰੰਥੀ ਸਿੰਘ ਬਿਲਕੁਲ ਅਣਗੌਲੇ ਸੀ, ਜਿਨ੍ਹਾਂ ਨੂੰ ਕੁਝ ਦਿੱਤਾ ਨਹੀਂ ਗਿਆ। ਔਰ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਹਨਾਂ ਵੱਲੋਂ ਜੋ ਨਿਰਦੇਸ਼ ਕੀਤੇ ਗਏ ਸੀਗੇ ਕਿ ਗ੍ਰੰਥੀ ਸਿੰਘਾਂ ਨੂੰ ਕੋਈ ਮਾਇਆ ਦੇਣੀ ਹੈ, ਉਹਦੇ ਲਈ ਬਾਹਰ ਆਸਟ੍ਰੇਲੀਆ ਤੋਂ ਸਾਡੇ ਛੋਟੇ ਵੀਰ ਸਰਦਾਰ ਸੁਖਦੇਵ ਸਿੰਘ ਵਿਰਕ ਤੇ ਉਹਨਾਂ ਦੇ ਸਾਥੀ ਨੇ ਕੁਝ ਇਹ ਮਾਇਆ ਭੇਜੀ ਸੀ। ਇੱਕ ਤੁੱਛ ਜਿਹਾ ਉਪਰਾਲਾ ਸੀ ਔਰ ਸਰਦਾਰ ਅਮਰੀਕ ਸਿੰਘ ਜੀ ਸ਼ਾਹਪੁਰ ਦੀ ਸਲਾਹ ਦੇ ਨਾਲ ਜੋ 145 ਇੱਥੇ ਗ੍ਰੰਥੀ ਸਿੰਘ ਸਨ, ਉਹਨਾਂ ਨੂੰ ਜੋ ਇਹ ਮਾਇਆ ਹੈ ਉਹ ਦਿੱਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਵਿੱਚ ਜਿਹੜੀ ਕਰੋਪੀ ਆਈ ਇਲਾਕੇ 'ਚ, ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ।
ਉਹਦੇ 'ਚ ਜਿਹੜੇ ਸਾਡੇ ਗ੍ਰੰਥੀ ਸਿੰਘ ਸੀ, ਉਹ ਵੀ ਬੜੇ ਪ੍ਰਭਾਵਿਤ ਹੋਏ। ਸੋ 145 ਗ੍ਰੰਥੀ ਸਿੰਘ ਉਹ ਨੇ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਆਏ। ਸਰਦਾਰ ਸੁਖਦੇਵ ਸਿੰਘ ਜੀ ਵਿਰਕ ਆਸਟ੍ਰੇਲੀਆ ਤੋਂ, ਉਹਨਾਂ ਨੇ ਕੁਝ ਮਾਇਕ ਸਹਾਇਤਾ ਥੋੜ੍ਹੀ ਭੇਜੀ ਸਰਦਾਰ ਕਸ਼ਮੀਰ ਸਿੰਘ ਜੀ ਬਰਿਆਰ ਤੇ ਸਰਦਾਰ ਗੁਰਿੰਦਰ ਸਿੰਘ ਜੀ ਸ਼ਾਮਪੁਰਾ ਦੇ ਹੱਥ। ਤੇ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਇਲਾਕੇ ਵਿੱਚ ਇਹ ਸਹਾਇਤਾ ਜਿਹੜੀ ਹੈ ਦੇਣੀ ਚਾਹੁੰਦੇ ਹਾਂ। ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਅਸੀਂ ਜਿਹੜੇ ਸਾਡੇ ਗ੍ਰੰਥੀ ਸਿੰਘ ਆ, ਉਹਨਾਂ ਲਈ ਬਹੁਤ ਹਾਲਤ ਜਿਹੜੇ ਉਹਨਾਂ ਲਈ ਸਹੀ ਨਹੀਂਗੇ, ਤੇ ਆਪਾਂ ਉਹਨਾਂ ਦੀ ਸਹਾਇਤਾ ਕਰੀਏ। ਸੋ ਉਹਨਾਂ ਦਾ ਮੈਂ ਧੰਨਵਾਦ ਕਰਦਾ ਵਾਂ, ਜਿਹੜੇ ਇਸ ਹੜ੍ਹ ਮਾਰੇ ਇਲਾਕੇ ਦੇ 145 ਗ੍ਰੰਥੀ ਸਿੰਘ ਨੇ ਅੱਜ ਉਹਨਾਂ ਨੂੰ ਸਹਾਇਤਾ ਵੰਡੀ।
ਤੁਹਾਨੂੰ ਮਾਲੀ ਸਹਾਇਤਾ ਅੱਜ ਦਿੱਤੀ ਹੈ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਝੁਕਾਉਂਦਾ ਹਾਂ। ਉਸ ਤੋਂ ਉਪਰੰਤ ਸਾਰੇ ਵੀ ਇਹ ਜਿਹੜੇ ਸਾਡੇ ਪਤਵੰਤੇ ਸਾਹਿਬ ਅਮਰੀਕ ਸਿੰਘ ਸ਼ਾਹਪੁਰ ਜਾਂ ਹੋਰ ਇਹਨਾਂ ਦੀ ਸਾਰੀ ਟੀਮ ਨੇ ਵੀ ਸਾਡੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਹੈ। ਸਾਡੇ ਸਾਰੇ ਗ੍ਰੰਥੀ ਸਿੰਘਾਂ ਵੱਲੋਂ ਇਹਨਾਂ ਸਾਰਿਆਂ ਨੂੰ ਜੀਓ ਆਇਆਂ ਆਖਦਿਆਂ ਧੰਨਵਾਦ ਕੀਤਾ ਜਾਂਦਾ ਹੈ। ਪਰਮੇਸ਼ਰ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਹੋਰ ਇਹ ਵੱਧ ਚੜ੍ਹ ਕੇ ਪੰਥ ਦੀ ਸੇਵਾ ਕਰ ਸਕਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।